ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਆਪਾ ਖੋਵਨ ਕੋ ਸਬਦ ਔਰ ਕਹੇ ਗੁਰ ਤਾਹੇ। ਆਪਾ ਖੋਵਨ ਕੋ ਸਬਦ ਔਰ ਕਹੇ ਗੁਰ ਤਾਹੇ।
ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਣਹਾਰ ਦਿਆਲਾ। ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਸਰਬ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰ ਫਤਿਹ ਦੇ ਨਾਲ ਸਾਂਝ ਪਾਈਏ। ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਸੁਆਣੀਆਂ ਨੂੰ, ਉਹਨਾਂ ਇਸਤਰੀਆਂ ਨੂੰ ਸਮਝਾ ਰਹੇ ਨੇ ਜਿਨ੍ਹਾਂ ਨੇ ਰਿੱਧੀਆਂ ਸਿੱਧੀਆਂ ਅਤੇ ਜੰਤਰ ਮੰਤਰ ਤੰਤਰ ਬੜੇ ਸਿੱਖੇ ਸੀ। ਬੜਾ ਸਮਾਂ ਉਹਨਾਂ ਨੇ ਆਪਣਾ ਬਰਬਾਦ ਕੀਤਾ। ਰਿੱਧੀਆਂ ਸਿੱਧੀਆਂ ਮਿਲੀਆਂ ਤਾਂ ਉਦੋਂ ਆਪਣੇ ਹਿਸਾਬ ਦੇ ਨਾਲ ਰਿੱਧੀਆਂ ਸਿੱਧੀਆਂ ਨੂੰ ਚਲਾਉਣ ਲੱਗੇ।
ਤਾਂ ਹੁਣ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਹੈ, ਆਪਣੇ ਅਲਫਾਜ਼, ਆਪਣੇ ਬਚਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸੁਣਾਏ ਨੇ ਕਿ ਤੁਹਾਡੇ ਕੀਤੇ ਹੋਏ ਗੁਨਾਹ ਨਾ ਬਖਸ਼ਣ ਯੋਗ ਨੇ, ਤੁਹਾਡੇ ਕੀਤੇ ਹੋਏ ਪਾਪ ਇਹ ਨਾ ਬਖਸ਼ਣ ਯੋਗ ਨੇ। ਇੱਕ ਪਾਪ ਹੈ ਇਨਸਾਨ ਨੂੰ ਸਾਰੀ ਜ਼ਿੰਦਗੀ ਤੜਫਾਉਂਦਾ ਰਹਿੰਦਾ, ਇੱਕ ਗੁਨਾਹ ਕੀਤਾ ਹੋਇਆ ਸਾਰੀ ਜ਼ਿੰਦਗੀ ਇਨਸਾਨ ਰਸਾਤਲ ਦੇ ਕੰਢੇ ਤੇ ਖੜਾ ਰਹਿੰਦਾ ਹੈ, ਕਿਉਂਕਿ ਪਾਪ ਇੱਕ ਬੀਜ ਹੈ, ਗੁਨਾਹ ਇੱਕ ਬੀਜ ਹੈ। ਤੁਸੀਂ ਗੁਨਾਹ ਤੇ ਗੁਨਾਹ ਕਰਦੇ ਰਹੇ, ਬੀਜ ਤੇ ਬੀਜ ਬੀਜਦੇ ਰਹੇ, ਤਾਂ ਜੇ ਤੁਸੀਂ ਹੁਣ ਆਖੋਗੇ ਕਿ ਹੁਣ ਭਜਨ ਬੰਦਗੀ ਕੀਤੀ, ਹੁਣ ਰੱਬ ਦਾ ਨਾਮ ਜਪਿਆਂ ਸਾਡੇ ਪਾਪ ਲਹਿ ਜਾਣਗੇ, ਜਿਤਨੇ ਤੁਸੀਂ ਪਾਪ ਕੀਤੇ ਨੇ, ਗੁਨਾਹ ਕੀਤੇ ਨੇ, ਉਹ ਤੋਂ ਕਈ ਗੁਣਾ ਤੁਹਾਨੂੰ ਭਲੇ ਕੰਮ, ਚੰਗੇ ਕਰਮ ਕਰਨੇ ਪੈਣਗੇ। ਇਹ ਤਾਂ ਅਹੇ ਕਰ ਕਰੇ ਸੋ ਅਹੇ ਕਰ ਪਾਏ, ਇੱਕ ਹੱਥ ਦੇ ਨਾਲ ਕਰ ਲੈ, ਦੂਜੇ ਦੇ ਨਾਲ ਲੈ ਲੈ, ਇੱਕ ਹੱਥ ਦੇ ਨਾਲ ਦੇ ਦੇ, ਦੂਜੇ ਹੱਥ ਦੇ ਨਾਲ ਲੈ। ਇੱਦਾਂ ਸਤਿਗੁਰੂ ਕਹਿੰਦੇ ਨੇ ਇਹ ਨਿਯਮ ਹੈ ਰੱਬ ਦੇ ਦਰ ਦਾ, ਦੁਨੀਆ ਦਾ ਵੀ ਨਿਯਮ ਹੈ। ਇੱਕ ਦਫਾ, ਦੋ ਦਫਾ, ਤਿੰਨ ਦਫਾ ਅਸੀਂ ਕਿਸੇ ਤੋਂ ਮੰਗਾਂਗੇ, ਚੌਥੀ ਦਫਾ ਦਾ ਪਤਾ ਲੱਗ ਜਾਏਗਾ ਕਿ ਇਹ ਤਾਂ ਇਹਦਾ ਸੁਭਾਅ ਹੈ ਮੰਗਣ ਦੀ, ਇਹਦੀ ਆਦਤ ਹੈ ਮੰਗਣ ਦੀ, ਇਹ ਆਪ ਕਿਸੇ ਦੇ ਕੰਮ ਆਉਣ ਵਾਲਾ ਨਹੀਂ ਹੈ। ਪਰ ਰੱਬ ਜੀ ਮੰਗਦੇ ਨੇ ਇਸ ਤੋਂ, ਇਹਦਾ ਸਮਾਂ ਮੰਗਦੇ ਨੇ, ਇਹਦਾ ਮਨ ਮੰਗਦੇ ਨੇ ਕਿ ਜਿਹੜਾ ਤੇਰਾ ਮਨ ਹੈ ਨਾ, ਇਹ ਮਨ ਅਸੀਂ ਤਾਂ ਮੰਗਦੇ ਹਾਂ ਕਿ ਤੇਰਾ ਮਨ ਘੜਿਆ ਜਾਵੇ, ਤੇਰਾ ਮਨ ਇੱਕ ਸਰੂਪ ਬਣ ਜੇ। ਤਾਂ ਜਦੋਂ ਉਹਨਾਂ ਨੂੰ ਸਮਝਾ ਰਹੇ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਸਾਰਿਆਂ ਨੇ ਇੱਕੋ ਹੀ ਆਵਾਜ਼ ਦੇ ਵਿੱਚ ਕਿਹਾ ਹੈ, ਅੱਜ ਤੋਂ ਬਾਅਦ ਅਸੀਂ ਤੌਬਾ ਕਰਦੇ ਹਾਂ, ਅੱਜ ਤੋਂ ਬਾਅਦ ਕਿਸੇ ਵੀ ਜੰਤਰ ਮੰਤਰ ਤੰਤਰ ਦਾ ਇਸਤੇਮਾਲ ਨਹੀਂ ਕਰਾਂਗੇ, ਕਿਸੇ ਵੀ ਰਿੱਧੀ ਸਿੱਧੀ ਨੂੰ ਅਸੀਂ ਅਜਮਾਵਾਂਗੇ ਨਹੀਂ। ਰਿੱਧੀਆਂ ਸਿੱਧੀਆਂ ਅੱਜ ਤੁਹਾਡੇ ਮੁਬਾਰਕ ਚਰਨਾਂ ਤੇ ਰੱਖਦੇ ਹਾਂ, ਆਹ ਤੰਤਰ ਮੰਤਰ ਜੰਤਰ ਤੁਹਾਡੇ ਮੁਬਾਰਕ ਚਰਨਾਂ ਤੇ ਰੱਖਦੇ ਹਾਂ, ਅਸੀਂ ਕਿਸੇ ਨੂੰ ਡਰਾਵਾਂਗੇ ਨਹੀਂ, ਇਹਨਾਂ ਦਾ ਇਸਤੇਮਾਲ ਨਹੀਂ ਕਰਾਂਗੇ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਤੱਕ ਕੇ, ਉਹਨਾਂ ਨੂੰ ਵੇਖ ਕੇ, ਉਹਨਾਂ ਦਾ ਬਦਲਣ ਦਾ ਸਮਾਂ, ਮੰਨ ਲਓ ਜਿਵੇਂ ਉਹ ਗੱਲਾਂ ਕਰਦੇ ਸੀ, ਸਤਿਗੁਰਾਂ ਨੇ ਉੱਥੇ ਸ਼ਬਦ ਉਚਾਰਨ ਕੀਤਾ ਸੀ, ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ ਹਾਂ, ਮਨੋਂ ਕੁਸੁੱਧਾਂ ਕਾਲੀਆਂ, ਬਾਹਰ ਚਿਟਵੀਆਂ। ਰੀਸਾਂ ਕਨੈ ਤਿਨਾੜੀਆਂ, ਜੋ ਸੇਵੈ ਦਰ ਖੜੀਆਂ।
ਹੁਣ ਕਹਿੰਦੇ ਤੁਸੀਂ ਰੀਸ ਕਰਨੀ ਹੈ ਜਿਹੜਾ ਰੱਬ ਦੇ ਦਰ ਤੇ ਖਲੋਤਾ ਹੈ, ਕਿ ਜਲਦੀ ਅਸੀਂ ਜਿਵੇਂ ਉਹ ਰੰਗਿਆ ਗਿਆ ਹੈ, ਅਸੀਂ ਵੀ ਰੰਗੇ ਜਾਈਏ, ਸਮਾਂ ਨਾ ਲੱਗੇ ਸਾਨੂੰ। ਸਤਿਗੁਰੂ ਕਹਿੰਦੇ ਇਹ ਰੱਬ ਦੇ ਦਰਸਤੇ ਦਾ ਮੰਜ਼ਿਲ ਤੇ ਚੜ੍ਹਨ ਦੇ ਲਈ ਸੀੜ੍ਹੀ ਦੀ, ਪੌੜੀ ਦੀ ਜ਼ਰੂਰਤ ਪੈਂਦੀ ਹੈ। ਸਟੈਪ ਬਾਈ ਸਟੈਪ ਜਾਣਾ ਪੈਂਦਾ ਹੈ ਰੱਬ ਦੇ ਦਰ ਤੇ, ਰੱਬ ਦੇ ਆਨੰਦ ਤੱਕ, ਰੱਬ ਦੀ ਖੁਸ਼ੀ ਤੱਕ, ਰੱਬ ਦੇ ਖੇੜੇ ਤੱਕ ਪਹੁੰਚਣ ਦੇ ਲਈ ਵੀ ਸੰਗਤ ਜੀ ਸਾਡੇ ਸਟੈਪ ਨੇ। ਹੁਣ ਕਿਸੇ ਵੀ ਧਰਮ ਨੂੰ ਮੰਨਣਾ ਹੈ ਤਾਂ ਉਸ ਧਰਮ ਦੇ ਮੁਤਾਬਕ ਅਸੀਂ ਚੱਲਦੇ ਹਾਂ। ਧਰਮ ਦੇ ਮੁਤਾਬਕ ਜਦੋਂ ਚੱਲਣਾ ਹੈ, ਸਾਡੇ ਸਟੈਪ ਨੇ। ਅੰਮ੍ਰਿਤ ਛਕਾਇਆ ਜਾਂਦਾ, ਪਹਿਲਾ ਸਟੈਪ ਹੈ ਬਾਣੀ ਦਾ ਜਾਪ ਕਰਨਾ, ਮੂਲ ਮੰਤਰ, ਗੁਰ ਮੰਤਰ ਦਾ ਜਾਪ ਕਰਨਾ, ਇਹ ਅਗਲੇ ਸਟੈਪ ਨੇ ਸਾਡੇ। ਪਰ ਸਤਿਗੁਰੂ ਕਹਿੰਦੇ ਨੇ ਪਹਿਲਾ ਸਟੈਪ ਤੇ ਫੇਰ ਚੜ੍ਹੇਗਾ ਨਾ ਦੂਜੇ ਤੇ, ਜੇ ਪਹਿਲੇ ਨੂੰ ਤੂੰ ਪਹਿਲੇ ਤੇ ਖਲੋਵੇਂਗਾ ਆਪਣੇ ਹਿਸਾਬ ਦੇ ਨਾਲ ਜੋ ਮਰਜ਼ੀ ਹੈ। ਪਰ ਸਤਿਗੁਰੂ ਕਹਿੰਦੇ ਨੇ ਪਹਿਲਾ ਸਟੈਪ ਤੇਰਾ ਅੰਮ੍ਰਿਤ ਖੰਡੇ ਬਾਟੇ ਦੀ ਪੌਲ ਤੋਂ ਸ਼ੁਰੂ ਹੁੰਦਾ ਹੈ, ਜੇ ਤੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ ਮੰਨਦਾ, ਕਿਉਂਕਿ ਉਹ ਤਾਂ ਖੰਡੇ ਬਾਟੇ ਦੀ ਪੌਲ ਪਿਆਉਂਦੇ ਨੇ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਮੰਨ ਲਓ ਸੁਣਾ ਰਹੇ ਸੀ ਇਹਨਾਂ ਨੂੰ, ਤਾਂ ਸਾਰੇ ਸ਼ਾਂਤ ਹੋ ਕੇ ਬੈਠੇ ਨੇ। ਤੇ ਜਦੋਂ ਸ਼ਾਂਤ ਬੈਠੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਫਿਰ ਉਹਨਾਂ ਦੇ ਮਨ ਦੀਆਂ, ਜਿਸ ਤਰ੍ਹਾਂ ਸਤਿਗੁਰੂ ਗੱਲਾਂ ਕਰਕੇ ਫਿਰ ਉਹਨਾਂ ਦੇ ਨਾਲ ਹਾਸੇ ਖੇਡੇ ਦੀਆਂ ਗੱਲਾਂ ਕਰਨੀਆਂ, ਪਰਿਵਾਰਕ ਗੱਲਾਂ ਕਰਨੀਆਂ, ਤਾਂ ਇੱਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨਾਲ ਗੱਲਾਂ ਕਰ ਰਹੇ ਸੀ। ਆਓ ਪ੍ਰੇਮ ਸਹਿਤ ਅੱਗੇ ਆਪਾਂ ਸਰਵਣ ਕਰੀਏ। ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਦਾ ਇਤਿਹਾਸ ਲਿਖਿਆ ਹੋਇਆ, ਜੋ ਆਪਾਂ ਸਰਵਣ ਕਰਦੇ ਹਾਂ।
ਦੋਹਰਾ। ਆਪਾ ਖੋਵਨ ਕੇ ਸ਼ਬਦ ਔਰ ਕਹੇ ਗੁਰ ਤਾਹੇ।
ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਸੁਣਾ ਰਹੇ ਸੀ ਆਪਣੇ ਬਚਨ, ਆਪਾ ਖੋਵਨ। ਹੁਣ ਆਪਾ ਖੋਵਨ ਦਾ ਭਾਵ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜੇ ਅਲਫਾਜ਼ ਸੁਣਾਏ ਨੇ, ਤਾਂ ਉਹ ਅਲਫਾਜ਼ ਇੱਦਾਂ ਦੇ ਨੇ, ਮੰਨ ਲਓ ਹੁਣ ਤੱਕ ਜਿਹੜਾ ਵੀ ਬਚਨ ਸੁਣਦਾ ਹੈ, ਉਹ ਕੀਲਿਆ ਜਾਂਦਾ ਹੈ। ਅਤੇ ਇੱਦਾਂ ਦੇ ਬਚਨ ਕਿਸੇ ਵੀ ਗ੍ਰੰਥ ਦੇ ਵਿੱਚ ਨਹੀਂ ਨੇ, ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਹੈ। ਜੇ ਉਹ ਕਿਸੇ ਨੂੰ ਵੀ ਮਿਲਦੇ ਨੇ, ਭਾਵੇਂ ਮੌਕੇ ਦਾ ਬਾਦਸ਼ਾਹ ਕਿਉਂ ਨਹੀਂ, ਉਹਨੂੰ ਵੀ ਜਾਬਰ ਕਹਿ, ਬਾਬਰ ਨੂੰ ਵੀ ਜਾਬਰ ਕਹਿ ਦਿੱਤਾ, ਤੇਰੇ ਵਰਗਾ ਜ਼ਾਲਮ ਬੰਦਾ ਦੁਨੀਆ ਤੇ ਹੈ ਕੋਈ ਨਹੀਂ, ਤੂੰ ਆਪਣੇ ਆਪ ਨੂੰ ਧਰਮੀ ਅਖਵਾਉਂਦਾ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹ ਆਪਣੀ ਮੌਜ ਦੇ ਵਿੱਚ ਕਹਿੰਦੇ ਨੇ, ਹੁਣ ਮੌਜ ਉਹਨਾਂ ਦੀ ਵੇਖੋ ਕਿੱਦਾਂ ਦੀ ਹੈ। ਉਹਨਾਂ ਨੂੰ ਸਾਰਾ ਗਿਆਨ ਦੇ ਕੇ, ਅਲਫਾਜ਼ ਸੁਣਾ ਕੇ, ਆਪਾ ਖੋਵਨ, ਫਿਰ ਉਹਨਾਂ ਦੇ ਨਾਲ ਗੱਲਾਂ ਇੱਦਾਂ ਕਰਦੇ ਨੇ, ਕਿਸੇ ਨੂੰ ਧੀ ਦੇ ਨਾਲ, ਕਿਸੇ ਨੂੰ ਭੈਣ ਦੇ ਨਾਲ, ਜਿੱਦਾਂ ਵੀ ਉਹਨਾਂ ਦੀ ਉਮਰ ਹੈ ਉਸ ਹਿਸਾਬ ਦੇ ਨਾਲ ਹਰ ਇੱਕ ਨੂੰ ਮਿਲਦੇ ਨੇ। ਆਪਣੇ ਆਪ ਨੂੰ ਖੋ ਕੇ ਇੱਦਾਂ ਲੱਗਦਾ ਕਿ ਇਹ ਸਾਡੇ ਹੀ ਪਰਿਵਾਰ ਦੇ।
ਇਤਨਾ ਵੱਡਾ ਗਿਆਨ ਦੇ ਕੇ ਉਹਨਾਂ ਨੂੰ, ਤਾਂ ਇਹ ਵੀ ਨਹੀਂ ਜਤਾਉਂਦੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਤੋਂ ਵੱਡੇ ਨੇ ਜਾਂ ਇਹ ਰੱਬ ਦਾ ਰੂਪ ਨੇ, ਕਿਉਂਕਿ ਉਹ ਹਰ ਵਕਤ ਆਪਣੇ ਆਪ ਨੂੰ ਗੁਪਤ ਰੱਖਦੇ ਸੀ। ਕਿਸੇ ਦੇ ਸਾਹਮਣੇ ਕਦੇ ਵੀ ਉਹਨਾਂ ਨੇ ਆਪਣੇ ਆਪ ਨੂੰ ਰੱਬ ਨਹੀਂ ਅਖਵਾਇਆ, ਰੱਬ ਦਾ ਭਗਤ ਨਹੀਂ ਅਖਵਾਇਆ। ਜਦੋਂ ਵੀ ਗੱਲ ਕਰਦੇ ਨੇ, ਨਿਮਾਣਾ ਸ਼ਾਇਰ ਕਹਿੰਦੇ ਨੇ ਆਪਣੇ ਆਪ, ਨਾਨਕ ਸ਼ਾਇਰ ਏਵ ਕਹਿਤ ਹੈ। ਜਦੋਂ ਵੀ ਰੱਬ ਨੂੰ ਨਿਵਾਜੇ ਆ, ਰੱਬ ਦੀ ਗੱਲ ਕੀਤੀ ਆ ਉਹਨਾਂ ਨੇ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਕਿ ਹੁਣ ਮੈਨੂੰ ਨਾ ਇਹ ਮੰਨਣ, ਕਿਉਂਕਿ ਸਾਰਾ ਗਿਆਨ ਦਿੱਤਾ ਲਾਜ਼ਮੀ ਹੈ, ਸਾਰਾ ਧਿਆਨ ਉਹਨਾਂ ਦਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੇ ਕਿ ਇਹ ਕਿਤੇ ਮੈਨੂੰ ਰੱਬ ਮੰਨਣ। ਤਾਂ ਉਹਨਾਂ ਨੇ ਆਪਣਾ ਖੋਵਣ ਦੇ ਲਈ ਉਹਨਾਂ ਦੇ ਨਾਲ ਹਾਸੇ ਮਜ਼ਾਕ ਦੀਆਂ ਗੱਲਾਂ ਕੀਤੀਆਂ।
ਸੁਨ ਕਰ ਉਰ ਬੈਰਾਗ ਭਾ ਦੀਨ ਭਈ ਬਚ ਪਰਾਹੇ।
ਤਾਂ ਉਹਨਾਂ ਦੇ ਅੰਦਰ ਜਿਹੜੇ ਸੁਣਨ ਵਾਲੇ ਸੀ, ਉਹਨਾਂ ਦੇ ਅੰਦਰ ਸਤਿਗੁਰਾਂ ਨੇ ਇੱਕ ਵੈਰਾਗ ਜਿਹੜਾ ਸੀ ਉਹ ਪੈਦਾ ਕਰ ਦਿੱਤਾ। ਵੈਰਾਗ ਦੇ ਨਾਲ ਹੀ ਖੇਡ ਬਣਦੀ ਹੈ, ਵੈਰਾਗ ਦੇ ਨਾਲ ਹੀ ਪਰਮਾਤਮਾ ਦੇ ਰਸਤੇ ਤੇ ਚੱਲਿਆ ਜਾ ਸਕਦਾ। ਜੇ ਵੈਰਾਗ ਨਹੀਂ ਹੈ ਤਾਂ ਰੱਬ ਦੇ ਰਸਤੇ ਤੇ ਚੱਲਣਾ ਬੜਾ ਮੁਸ਼ਕਲ ਹੈ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਜਿਤ ਤਨ ਬਿਰਹੋ ਨ ਉਪਜੈ ਸੋ ਤਨ ਜਾਣ ਮਸਾਨ। ਜਾਣਾ ਤਾਂ ਸਾਰਿਆਂ ਨੇ ਮਸਾਨ ਦੇ ਵਿੱਚ, ਜਾਂਦੇ ਤਾਂ ਆਪਾਂ ਮਤਲਬ ਕਿਸੇ ਨੂੰ ਦਫਨਾਇਆ ਗਿਆ ਉਹ ਵੀ ਮਸਾਨ ਦੇ ਵਿੱਚ ਹੈ, ਸ਼ਮਸ਼ਾਨ ਘਾਟ ਤੇ, ਕਿਸੇ ਨੂੰ ਅਗਨ ਭੇਟ ਕੀਤਾ ਜਾਂਦਾ, ਜਿਵੇਂ ਵੀ ਹੈ ਜਾਣਾ ਤਾਂ ਮਸਾਨ ਦੇ ਵਿੱਚ ਹੈ ਸਾਰਿਆਂ ਨੇ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਰੱਬ ਦਾ ਗਿਆਨ ਕਿੱਥੇ ਲੈ ਕੇ ਜਾਵੇ? ਕਿ ਕਬੀਰ ਜੀ, ਕਬੀਰ ਜਬ ਹਮ ਜਗਤ ਮੋ ਆਏ ਹਮ ਰੋਏ ਜਗ ਹਸੇ। ਆਉਣ ਦਾ ਤਰੀਕਾ ਤਾਂ ਸਾਰਿਆਂ ਦਾ ਰੱਬ ਦੇ ਮਾਤਾ ਦੇ ਉਦਰ ਦੇ ਰਾਹੀਂ ਹੈ ਨਾ। ਐਸੀ ਕਰਨੀ ਕਰ ਚੱਲੇ ਹਮ ਹਸੇ ਜਗ ਰੋਏ। ਤਾਂ ਅਸੀਂ ਰੋਂਦੇ ਸੀ, ਜਗ ਹੱਸਦਾ ਸੀ ਸਾਨੂੰ ਵੇਖ ਕੇ, ਵਧਾਈਆਂ ਹੋ ਰਹੀਆਂ ਸੀ ਤੁਹਾਡੇ ਘਰ। ਪਰ ਜਦੋਂ ਅਸੀਂ ਚੱਲੇ ਆ ਤਾਂ ਅਸੀਂ ਹੱਸ ਰਹੇ ਆ ਅਤੇ ਜਗਤ ਰੋ ਰਿਹਾ, ਕਿਉਂਕਿ ਕਰਨੀ ਐਦਾਂ ਦੀ ਹੈ, ਮੇਨ ਗੱਲ ਕਰਨੀ ਦੀ ਹੈ। ਤਾਂ ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਵੈਰਾਗ ਤੋਂ ਬਿਨਾਂ ਕਰਨੀ ਹੋ ਨਹੀਂ ਸਕਦੀ। ਵੈਰਾਗ ਪਿਆਰ, ਮੁਹੱਬਤ, ਸ਼ਰਧਾ, ਤਾਂ ਉਹ ਵੈਰਾਗ ਜਿਹੜਾ ਉਹਨਾਂ ਦੇ ਅੰਦਰ ਪੈਦਾ ਹੋ ਗਿਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਚਨ ਸੁਣ ਕੇ।
ਪਸ਼ਚਾਤ ਕਰੀ ਅਵਗਿਆ ਬਖਸ਼ੋ ਅਬ ਭੂ ਵਿਚਰੋ ਤੁਮ ਹੀ ਪਰ ਸਵਾਰਥ।
ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜਦੋਂ ਆਪਣੇ ਮੁਬਾਰਕ ਰਸਨਾ ਤੋਂ ਉਹਨਾਂ ਨੂੰ ਅਲਫਾਜ਼ ਸੁਣਾਏ ਤਾਂ ਜਿਤਨੀਆਂ ਇਹ ਤਕਰੀਬਨ ਸੁਆਣੀਆਂ ਸੀ, ਜਿਤਨਾ ਨਗਰ ਹੈ, ਇਹ ਸਾਰਾ ਇੱਕੋ ਹੀ ਆਵਾਜ਼ ਦੇ ਵਿੱਚ ਕਹਿ ਰਹੇ ਆ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿ ਸਾਡੀ ਜਿਹੜੀ ਪਛਤਾਸ, ਹੁਣ ਪਛਤਾਵਾ ਕਰਦੇ ਆ, ਪਛਤਾਵੇ ਤੋਂ ਸਿਵਾਏ ਸਾਡੇ ਪੱਲੇ ਕੁਝ ਵੀ ਨਹੀਂ ਹੈ।
ਰਿੱਧੀਆਂ ਸਿੱਧੀਆਂ ਦਾ ਇਸ ਨਗਰ ਦੇ ਵਿੱਚ ਅੱਜ ਤੋਂ ਬਾਅਦ ਨਾਂ ਨਹੀਂ ਲਿਆ ਜਾਵੇਗਾ। ਇਹਨਾਂ ਨੂੰ ਵਰਤਣਾ ਜਾਂ ਇਹਨਾਂ ਦਾ ਇਸਤੇਮਾਲ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ। ਜੰਤਰ ਮੰਤਰ ਤੰਤਰ ਇਹਦਾ ਕੋਈ ਨਾਂ ਵੀ ਨਹੀਂ ਲਵੇਗਾ। ਤਾਂ ਅੱਜ ਤੋਂ ਬਾਅਦ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਅਸੀਂ ਵਾਅਦਾ ਕਰਦੇ ਹਾਂ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਸਾਨੂੰ ਪਛਤਾਵਾ ਇਤਨਾ ਵੱਡਾ ਹੈ, ਇਹ ਪਛਤਾਵਾ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਅਸੀਂ ਲੈ ਕੇ ਬੈਠੇ ਹਾਂ। ਸਾਨੂੰ ਬਖਸ਼ ਲਓ, ਗੁਨਾਹ ਜਿਹੜੇ ਸਾਡੇ ਨੇ ਤੁਹਾਡੇ ਤੋਂ ਬਿਨਾਂ ਕੋਈ ਬਖਸ਼ ਨਹੀਂ ਸਕਦਾ, ਕਿਉਂਕਿ ਅਸੀਂ ਜਿਹੜਾ ਅੰਦਰ ਦੀਆਂ ਸਾਡੀਆਂ ਗੱਲਾਂ ਨੇ, ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਪਹਿਲਾਂ ਬਿਆਨ ਕੀਤਾ ਅਤੇ ਹੁਣ ਬਿਆਨ ਕੀਤਾ ਕਿ ਗੱਲਾਂ ਦੇ ਨਾਲ ਨਹੀਂ ਗੱਲ ਬਣਦੀ। ਗੱਲਾਂ ਦੇ ਨਾਲ ਤਾਂ ਬੜੇ ਬੜੇ ਸਕਾਲਰ, ਬੜੇ ਬੜੇ ਵਿਦਵਾਨ ਬਣ ਗਏ, ਬੜੇ ਬੜੇ ਗੁਣੀ ਗਿਆਨੀ ਬਣ ਗਏ, ਪਰ ਅੰਦਰ ਕੁਝ ਵੀ ਨਹੀਂ ਹੈ, ਤਾਂ ਉਹ ਫੋਕੀਆਂ ਗੱਲਾਂ। ਆਪ ਨ ਦੇ ਚੂਰੂ ਭਰ ਪਾਨੀ, ਤਹ ਨਿੰਦੈ ਜੈ ਗੰਗਾ ਆਨੀ। ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ। ਤਾਂ ਹੁਣ ਉਹ ਕਹਿ ਰਹੀਆਂ ਨੇ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਅੱਜ ਤੋਂ ਬਾਅਦ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਹੈ, ਅਵਗਿਆ ਜਿਹੜੀ ਸਾਡੇ ਤੋਂ ਹੋਈ ਹੈ, ਤਾਂ ਉਹਦਾ ਅਸੀਂ ਤੁਹਾਡੇ ਅੱਗੇ ਤਰਲੇ ਕਰਦੇ ਪਏ ਹਾਂ।
ਜਬ ਲੋ ਨਹਿ ਭੇਵ ਲਖਿਓ, ਤਬ ਲੋ ਦੁਖ ਭੇਵ ਲਖਿਓ, ਕਰੀਏ ਕਿਰਤਾਰਥ।
ਤਾਂ ਕਹਿੰਦੇ ਜਦੋਂ ਤੱਕ ਅਸੀਂ ਤੁਹਾਨੂੰ ਜਾਣਿਆ ਨਹੀਂ ਸੀ, ਤਾਂ ਉਦੋਂ ਤੱਕ ਸਾਨੂੰ ਦੁੱਖ ਲੱਗਾ ਸੀ। ਰਿੱਧੀਆਂ ਸਿੱਧੀਆਂ ਦੇ ਨਾਲ ਧਨ ਦੌਲਤ ਅਸੀਂ ਲੋਕਾਂ ਤੋਂ ਖੋਹੀ, ਉਹਨਾਂ ਨੂੰ ਡਰਾ ਕੇ। ਰਿੱਧੀਆਂ ਸਿੱਧੀਆਂ ਦੇ ਨਾਲ ਸਾਡੇ ਕੋਲ ਆਹਾਰ ਭੋਜਨ ਵੀ ਆਉਂਦਾ ਰਿਹਾ, ਕਈ 36 ਪ੍ਰਕਾਰ ਦਾ ਭੋਜਨ ਸਾਡੇ ਕੋਲ ਪਹੁੰਚਦਾ ਰਿਹਾ, ਕਿਉਂਕਿ ਅਸੀਂ ਉਹਨਾਂ ਨੂੰ ਡਰਾਉਂਦੇ ਸੀ। ਪਰ ਇਹ ਜਦੋਂ ਤੁਸੀਂ ਮਿਲੇ ਹੋ ਤਾਂ ਸਾਨੂੰ ਐਦਾਂ ਲੱਗਦਾ ਜੋ ਕੁਝ ਹੁਣ ਤੱਕ ਅਸੀਂ ਕੀਤਾ ਉਹ ਸਾਡੇ ਦੁੱਖ ਸੀ ਸਾਰੇ। ਦੁੱਖ ਖਾਧੇ ਨੇ, ਦੁੱਖ ਕਮਾਏ ਨੇ, ਦੁੱਖ ਪੀਤੇ ਨੇ, ਹੁਣ ਤੱਕ ਉਹ ਸਭ ਕੁਝ ਦੁੱਖ ਹੀ ਸੀ। ਜਦੋਂ ਤੋਂ ਤੁਸੀਂ ਮਿਲੇ ਹੋ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਸੁੱਖ ਤਾਂ ਹੁਣ ਮਹਿਸੂਸ ਹੋਇਆ ਤੁਹਾਡੇ ਅਲਫਾਜ਼ ਸੁਣ ਕੇ। ਇਹਦੇ ਕਰਕੇ ਤੁਹਾਡੇ ਅੱਗੇ ਸਾਡਾ ਇੱਕੋ ਹੀ ਤਰਲਾ ਹੈ।
ਪਦ ਪੈ ਬਲਿਹਾਰ ਮਹੂਰ ਮਹੂ, ਤਬ ਮੂਰਤ ਦ੍ਰਿਸ਼ਟ ਅਕਾਤ ਪਦਾਰਥ।
ਜਦੋਂ ਤੱਕ ਤੁਹਾਡੀ ਮੂਰਤ, ਮੰਨ ਲਓ ਤੁਹਾਡਾ ਚਿਹਰਾ ਨਹੀਂ ਵੇਖਿਆ ਸੀ, ਤੁਹਾਡੇ ਅਲਫਾਜ਼ ਨਹੀਂ ਸੁਣੇ ਸੀ, ਤੁਹਾਡੀ ਸੰਗਤ ਨਹੀਂ ਕੀਤੀ ਸੀ, ਉਦੋਂ ਤੱਕ ਅਸੀਂ ਬਸ ਆਪਣੀ ਹੈਂਕੜ ਦੇ ਵਿੱਚ ਆਪਣੇ ਜੋ ਵੀ ਸਾਡੇ ਕੋਲ ਹੈ ਉਹਦਾ ਸਾਨੂੰ ਹੰਕਾਰ ਸੀ। ਰਿੱਧੀਆਂ ਸਿੱਧੀਆਂ ਸੀ ਜਾਂ ਜੰਤਰ ਮੰਤਰ ਤੰਤਰ ਚਲਾਉਂਦੇ ਸੀ, ਲੋਕਾਂ ਨੂੰ ਡਰਾਉਂਦੇ ਸੀ। ਮਾਇਆ ਬੜੀ ਹੈ, ਅਸੀਂ ਵੀ ਬੜਾ ਹੰਕਾਰ ਕੀਤਾ, ਉੱਚ ਘਰਾਣਾ ਸਾਡਾ, ਬਹੁਤ ਕੁਝ ਅਸੀਂ ਹੰਕਾਰ ਕੀਤਾ ਹੁਣ ਤੱਕ। ਪਰ ਇਹ ਉਦੋਂ ਤੱਕ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਦੋਂ ਤੱਕ ਤੁਹਾਡੇ ਮੁਬਾਰਕ ਚਰਨ ਸਾਡੇ ਨਗਰ ਦੇ ਵਿੱਚ ਨਹੀਂ ਪਏ ਸੀ। ਹੁਣ ਤੁਹਾਡੇ ਮੁਬਾਰਕ ਚਰਨ ਇੱਥੇ ਪਏ ਨੇ, ਬਸ ਅਸੀਂ ਇਹ ਕਹਿੰਦੇ ਆ, ਇਹ ਪਦਾਰਥਾਂ ਕਿਸੇ ਅਰਥ ਦੀਆਂ ਨਹੀਂ ਨੇ ਜੇ ਰੱਬ ਦੀ ਯਾਦ ਨਹੀਂ। ਇਹ ਐਸ਼ੋ ਆਰਾਮ ਦੀ ਜ਼ਿੰਦਗੀ, ਇਹ ਧਨ ਦੌਲਤ, ਇਹ ਮਾਇਆ, ਇਹ ਰੁਤਬੇ ਕਿਸੇ ਅਰਥ ਨਹੀਂ ਨੇ। ਜਿੱਥੇ ਰੱਬ ਭੁੱਲ ਜੇ, ਉੱਥੇ ਇਹ ਪਦਾਰਥ ਵੀ ਫਿਰ ਦੁੱਖ ਦਿੰਦੇ ਨੇ, ਇਹ ਵਸਤੂਆਂ ਵੀ ਦੁੱਖ ਦਿੰਦੀਆਂ ਨੇ। ਇਹ ਦੁਨੀਆ ਜਿਹੜੀ ਰੱਬ ਦੀ ਕੋਠੜੀ ਹੈ, ਤਾਂ ਫਿਰ ਇਹ ਵੀ ਦੁੱਖ ਦਿੰਦੀ ਹੈ ਜਦੋਂ ਰੱਬ ਵਿਸਰ ਜਾਂਦਾ ਹੈ। ਬੇਮੁਖ ਹੋਏ ਰਾਮ ਤੇ ਲੱਗਨ ਜਨਮ। ਇਹੋ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਸਵਾਸ। ਇਹ ਕੋਠੜੀ ਰੱਬ ਦੀ ਹੈ, ਪਰ ਜਦੋਂ ਰੱਬ ਵਿਸਾਰਿਆ ਜਾਂਦਾ ਹੈ, ਇਹ ਫਿਰ ਦੁੱਖਾਂ ਦੇ ਨਾਲ ਭਰ ਜਾਂਦੀ ਹੈ। ਤਾਂ ਸਾਡੇ ਕੋਲ ਹੁਣ ਇੱਕ ਨਹੀਂ, ਦੋ ਨਹੀਂ, ਬੜੇ ਗੁਨਾਹ ਕੀਤੇ ਨੇ, ਬੜੇ ਪਾਪ ਕੀਤੇ ਨੇ। ਸਾਡੀ ਤਾਂ ਮਾੜੇ ਕਰਮਾਂ ਦੀ ਅਤੇ ਸਾਡੀ ਤਾਂ ਦੁੱਖਾਂ ਦੀ ਕੋਠੜੀ ਭਰੀ ਹੋਈ ਹੈ।
ਕਰੁਣਾ ਕਰ ਲੇਹੁ ਪਾਇਨ ਕੋ, ਸਿੱਖ ਦੇਹੁ ਗਈ ਬੈ ਪਾਛ ਅਕਾਰਥ।
ਤਾਂ ਹੁਣ ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਤਰਲਾ ਕਰਦੀ ਹਾਂ। ਇਹ ਮੇਨ ਜਿਨ੍ਹਾਂ ਇਹਨਾਂ ਦੀ ਮੁਖੀ ਸੀ, ਉਹ ਬੋਲ ਰਹੀ ਹੈ, ਨੂਰ ਸ਼ਾਹ। ਤਾਂ ਸਾਡੇ ਨਗਰ ਦੀ ਬੇਨਤੀ ਹੈ, ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿ ਜੋ ਕੁਝ ਹੁਣ ਤੁਹਾਡੇ ਅੱਗੇ ਅਸੀਂ ਰੱਖਿਆ, ਇਹ ਸਭ ਕੁਝ ਸੱਚ ਹੈ। ਜੋ ਤੁਸੀਂ ਬਿਆਨ ਕੀਤਾ, ਉਹ ਵੀ ਸੱਚ ਹੈ। ਜੋ ਅਸੀਂ ਹੁਣ ਗੁਨਾਹ ਪਾਪ ਕੀਤੇ ਨੇ, ਉਹਨਾਂ ਤੋਂ ਅਸੀਂ ਤੌਬਾ ਕਰਨਾ ਚਾਹੁੰਦੇ ਹਾਂ। ਅਤੇ ਤੌਬਾ ਹੀ ਨਹੀਂ, ਜਿਹੜੇ ਹੁਣ ਗੁਨਾਹ ਹੋ ਗਏ ਨੇ, ਉਹਨਾਂ ਦਾ ਕੀ ਸਮਾਧਾਨ ਹੋ ਸਕਦਾ ਕਿ ਸਾਡੇ ਗੁਨਾਹ ਇਦਾਂ ਦੇ ਨੇ, ਨਾ ਬਖਸ਼ਣ ਯੋਗ ਨੇ, ਕਿਵੇਂ ਬਖਸ਼ੇ ਜਾ ਸਕਦੇ? ਸਾਡੇ ਤੇ ਇਦਾਂ ਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਰਹਿਮਤ ਕਰੋ।
ਕਬਿਤ ਐਸੇ ਜਬ ਭਈ ਦੀਨ ਪਾਹੁਲ, ਪਦਨ ਦੀਨ ਗੁਰੂ ਸਿੱਖੀ ਰੀਤ।
ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਉਹ ਕਹਿ ਰਹੀ ਸੀ ਸੁਆਣੀ ਨੂਰ ਸ਼ਾਹ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੇਖਿਆ ਕਿ ਜਿਹੜਾ ਇਹਨਾਂ ਦਾ ਹਿਰਦਾ ਅਸਲ ਦੇ ਵਿੱਚ ਹੁਣ ਗੱਲ ਬਣੀ ਹੈ, ਕਿਉਂਕਿ ਸਤਿਗੁਰੂ ਜਿੱਥੇ ਵੀ ਗਏ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਹਿਲਾਂ ਉਹਨਾਂ ਦਾ ਹਿਰਦਾ ਵੇਖਿਆ। ਕਿਉਂਕਿ ਜਦੋਂ ਤੱਕ ਹਿਰਦੇ ਦੇ ਵਿੱਚੋਂ ਇਨਸਾਨ ਸਾਫ਼ ਨਹੀਂ ਹੁੰਦਾ, ਬਾਹਰ ਦਾ ਲਿਬਾਸ ਤਾਂ ਭਾਵੇਂ ਰਾਜੇ ਦਾ ਹੋਵੇ, ਅੰਦਰ ਜੇ ਮੈਲ ਹੋਵੇ ਨਾ, ਤਾਂ ਉਹ ਵੀ ਕੰਗਾਲ ਹੈ। ਕਿਉਂਕਿ ਅੰਦਰ ਰਜਿਆ ਨਹੀਂ ਹੈ ਨਾ, ਅੰਦਰ ਤਾਂ ਭੁੱਖਾ ਹੈ, ਅੰਦਰ ਤਾਂ ਕੰਗਾਲ ਹੈ, ਅਜੇ ਉਹ ਬਿਰਤੀ ਨਹੀਂ ਹੈ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਅਲਫਾਜ਼ ਉਚਾਰੇ, ਕਿਤਨਾ ਸਮਾਂ ਤਰਲੇ ਕਰਦੇ ਰਹੇ। ਜਦੋਂ ਉਹਨਾਂ ਦੇ ਕੋਲ ਸਤਿਗੁਰਾਂ ਨੇ ਵੇਖਿਆ ਕਿ ਹੁਣ ਦੀਨ ਹੋ ਕੇ ਇਹ ਰੱਬ ਦੇ ਨਾਂ ਦੀ ਮੰਗ ਕਰਦੇ ਨੇ, ਤਰਲੇ ਕਰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਸਮੇਂ ਫਿਰ ਉਹਨਾਂ ਨੂੰ ਖਜ਼ਾਨਾ ਬਖਸ਼ਿਆ ਹੈ।
ਕੀਨ ਮੁਕਤ ਨਿਧਾਨ ਕੀ, ਬੰਦੀ ਧਰਮਸਾਲ ਉਪਦੇਸ ਦੇ ਕਿਰਪਾਲ ਗੁਰ।
ਤਾਂ ਉਹਨਾਂ ਨੇ ਬਖਸ਼ਿਆ ਕਿਸ ਤਰੀਕੇ ਦੇ ਨਾਲ ਹੈ? ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਹੈ ਕਿ ਸਾਰਾ ਨਗਰ ਇਕੱਤਰ ਹੋ ਕੇ ਪ੍ਰੇਮ ਦੇ ਨਾਲ ਆਪਾਂ ਇੱਕ ਧਰਮਸ਼ਾਲਾ ਬਣਾਈਏ।
ਅਤੇ ਧਰਮਸ਼ਾਲਾ ਦੇ ਵਿੱਚ ਜਿਤਨੇ ਗੁਨਾਹ ਤੁਸੀਂ ਪਾਪ ਕੀਤੇ ਨੇ, ਇਹ ਧਰਮਸ਼ਾਲਾ ਦੇ ਵਿੱਚ ਧੋਤੇ ਜਾ ਸਕਦੇ ਨੇ। ਹੋਰ ਤੁਹਾਡਾ ਕੋਈ ਹੀਲਾ ਨਹੀਂ ਹੈ, ਕਿਉਂਕਿ ਇੱਥੇ ਆਉਣਗੇ, ਇੱਥੇ ਰੱਬ ਦੇ ਦਰ ਦੀ ਗੱਲ ਕਰੋ, ਰੱਬ ਦੇ ਨਾਂ ਦੀ ਗੱਲ ਕਰੋ, ਧਰਮ ਦੀ ਗੱਲ ਕਰੋ, ਭਾਵੇਂ ਕਿਸੇ ਵੀ ਧਰਮ ਦਾ ਹੈ, ਸਾਰੇ ਸਤਿਕਾਰਯੋਗ ਨੇ, ਪਰ ਇੱਥੇ ਆ ਕੇ ਤੁਹਾਡਾ ਰੱਬ ਇੱਕ ਹੋ ਜਾਣਾ ਚਾਹੀਦਾ। ਇਸਲਾਮ ਧਰਮ ਵਾਲਾ ਹੈ, ਭਾਵੇਂ ਹਿੰਦੂ ਧਰਮ ਦਾ, ਜਿਹੜਾ ਵੀ ਧਰਮਸ਼ਾਲਾ ਦੇ ਵਿੱਚ ਆ ਗਏ ਆ, ਬਸ ਇੱਥੇ ਆ ਕੇ ਤੁਹਾਡਾ ਰੱਬ ਇੱਕ ਹੈ, ਉਹ ਹੈ ਇਨਸਾਨੀਅਤ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਹਿੰਦੇ, ਜੇ ਤੁਸੀਂ ਆਪਣੇ ਗੁਨਾਹਾਂ ਨੂੰ, ਆਪਣੇ ਪਾਪਾਂ ਨੂੰ ਤੁਸੀਂ ਕਹਿੰਦੇ ਹੋ ਕਿ ਸਾਡੇ ਬਖਸ਼ੇ ਜਾਣ, ਤਾਂ ਫਿਰ ਕਹਿੰਦੇ ਧਰਮਸ਼ਾਲਾ ਤੁਸੀਂ ਬਣਾਓ।
ਕੀਰਤ ਵਿਸਾਲ ਹਰਿ ਕੀਨੀ ਰੀਤ ਗਾਨ ਕੀ।
ਤਾਂ ਫਿਰ ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕੀਰਤੀ, ਮਤਲਬ ਜਸ ਕੀਤਾ ਕਿ ਸਤਿਗੁਰੂ ਸਾਡੇ ਤੇ ਤਰੁੱਠ ਗਏ ਨੇ, ਸਾਡੇ ਤੇ ਮਿਹਰਬਾਨ ਹੋ ਗਏ ਨੇ। ਉਹਨਾਂ ਨੇ ਧਰਮਸ਼ਾਲਾ ਬਣਾਉਣੀ ਸ਼ੁਰੂ ਕੀਤੀ।
ਸਿੱਖ ਸੰਤ ਆਏ ਤਾਪੈ ਮੰਤ ਨਾ ਚਲਾਏ, ਨਿਜ ਟਹਿਲ ਬਨਾਏ ਕੀਜੈ।
ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਜਦੋਂ ਧਰਮਸ਼ਾਲਾ ਬਣਾਉਣ ਦਾ ਉਪਦੇਸ਼ ਕੀਤਾ, ਤਾਂ ਉਹਨਾਂ ਨੇ ਵਚਨ ਕੀਤਾ, ਕਹਿੰਦੇ ਧਰਮਸ਼ਾਲਾ ਫੇਰ ਬਣਾਇਓ, ਤਾਂ ਤੁਹਾਡੇ ਕੋਲ ਇਹ ਰਿੱਧੀਆਂ ਸਿੱਧੀਆਂ ਦੀ ਕਲਾ ਹੈ, ਇਹ ਜੰਤਰ ਮੰਤਰ ਤੁਹਾਡੇ ਕੋਲ ਆਉਂਦੇ ਨੇ, ਤਾਂ ਭਾਵੇਂ ਧਨ ਦੌਲਤ ਤੁਹਾਡੇ ਕੋਲ ਹੈ ਭਾਵੇਂ ਨਹੀਂ ਹੈ, ਰੁਤਬੇ ਤੁਹਾਡੇ ਕੋਲ ਹੈ ਨੇ ਭਾਵੇਂ ਨਹੀਂ ਨੇ, ਉਹ ਧਰਮਸ਼ਾਲਾ ਦੇ ਵਿੱਚ ਆ ਕੇ ਕੋਈ ਮਾਇਨੇ ਨਹੀਂ ਰੱਖਦੇ। ਖਾਸ ਕਰਕੇ ਰਿੱਧੀਆਂ ਸਿੱਧੀਆਂ ਨੂੰ ਸਤਿਗੁਰੂ ਕਹਿੰਦੇ ਨੇ, ਆਏ ਤਾਂਤੈ ਮੰਤਰ ਨਾ ਚਲਾਏ, ਨਿਜ ਟਹਿਲ ਬਣਾਏ। ਟਹਿਲ ਕਹਿੰਦੇ ਨੇ ਸੇਵਾ ਕਰਨੀ, ਸ਼ਿੱਦਤ ਦੇ ਨਾਲ ਜਿਹੜੀ ਸੇਵਾ ਕੀਤੀ ਜਾਵੇ, ਖਿਦਮਤ ਕੀਤੀ ਜਾਵੇ, ਉਹਨੂੰ ਟਹਿਲ ਕਹਿੰਦੇ ਨੇ, ਦਿਲੋਂ ਕੀਤੀ ਜਾਵੇ। ਤਾਂ ਕਹਿੰਦੇ ਜਿਹੜਾ ਵੀ ਕੋਈ ਆ ਗਿਆ, ਤੁਸੀਂ ਉਹਨਾਂ ਦੀ ਟਹਿਲ ਕਰਨੀ ਹੈ, ਨਾ ਕਿ ਇਹ ਤੰਤਰ ਮੰਤਰ ਕਿਸੇ ਤੇ ਚਲਾਉਣਾ। ਜੇ ਐਦਾਂ ਮੰਨਦੇ ਹੋ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ, ਤੁਹਾਡੇ ਗੁਨਾਹ ਵੀ ਬਖਸ਼ੇ ਜਾਣਗੇ, ਤੁਹਾਡੇ ਪਾਪ ਵੀ ਬਖਸ਼ੇ ਜਾਣਗੇ।
ਛੋਰ ਰੀਤ ਮਾਨ ਕੀ ਵਾਹਿਗੁਰੂ ਜਪੋ ਮੁਖ।
ਤਾਂ ਕਹਿੰਦੇ ਜਿਹੜਾ ਤੁਹਾਡਾ ਮਾਨ ਹੈ, ਮਤਲਬ ਹੰਕਾਰ ਕਰਨਾ, ਤਾਂ ਇਹਦੀ ਰੀਤ ਤੁਸੀਂ ਛੱਡ ਦਿਓ, ਵਾਹਿਗੁਰੂ ਦਾ ਜਾਪ ਕਰੋ। ਉੱਥੇ ਧਰਮਸ਼ਾਲਾ ਬਣਾਓ, ਧਰਮਸ਼ਾਲਾ ਦੇ ਵਿੱਚ ਬਹਿ ਕੇ ਉੱਥੇ ਰੱਬ ਦਾ ਨਾਮ ਜਪੋ।
ਜਾਹੇ ਭਵਨੰਜਨ ਦੁਖ ਦੇਤ ਸੁਖ ਰੀਤ ਜਯੋ।
ਤਾਂ ਕਹਿੰਦੇ ਜੇ ਤੁਹਾਡਾ ਇੱਥੇ ਬਹਿ ਕੇ ਤੁਸੀਂ ਪਰਮਾਤਮਾ ਦਾ ਨਾਮ ਜਪੋਗੇ, ਆਪਣੇ ਕਰਮਾਂ ਨੂੰ ਸੁਧਾਰੋਗੇ, ਸੋਚ ਵਿਚਾਰ ਚੰਗੀ ਰੱਖੋਗੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਿਵੇਂ ਤੁਸੀਂ ਕਹਿੰਦੇ ਹੋ ਨਾ, ਇਹ ਅਲਫਾਜ਼ ਮੈਂ ਤੁਹਾਨੂੰ ਲਿਖ ਕੇ ਦੇ ਸਕਦਾ, ਤੁਹਾਡੇ ਦੁੱਖ ਕਲੇਸ਼ ਸਾਰੇ ਕੱਟੇ ਜਾਣਗੇ। ਧਰਮਸ਼ਾਲਾ ਬਣਾਈ, ਧਰਮਸ਼ਾਲਾ ਦੇ ਵਿੱਚ ਸਿਰਫ ਤੇ ਸਿਰਫ ਉਸ ਪਰਮਾਤਮਾ ਦੀ ਗੱਲ ਜਦੋਂ ਹੋਵੇਗੀ, ਤਾਂ ਉਹ ਪਰਮਾਤਮਾ ਨੇ ਆਪਣੇ ਆਪ ਹੀ ਤੁਹਾਡੇ ਸਾਰੇ ਦੁੱਖ ਕੱਟ ਦੇਣੇ।
ਕਿਉਂਕਿ ਜਦੋਂ ਵਿਤਕਰੇ ਪੈ ਜਾਂਦੇ ਨੇ ਨਾ, ਫਿਰ ਇਨਸਾਨ ਉਹ ਔਗਣਾਂ ਨੂੰ ਵੇਖਦਾ ਹੈ, ਗੁਣਾਂ ਨੂੰ ਵੇਖਦਾ ਹੈ, ਧਰਮ ਨੂੰ ਵੇਖਦਾ ਹੈ, ਅਧਰਮ ਨੂੰ ਵੇਖਦਾ। ਜਿਹੜਾ ਵੀ ਇੱਥੇ ਕੋਈ ਆਇਆ, ਤੁਹਾਡੀ ਬਿਰਤੀ ਇੱਕ ਹੋਵੇ ਕਿ ਅਸੀਂ ਉਹਦੀ ਖਿਦਮਤ ਕਰੀਏ, ਉਹ ਵੀ ਸ਼ਿੱਦਤ ਦੇ ਨਾਲ ਉਹਦੀ ਸੇਵਾ ਕਰੀਏ, ਕੋਈ ਆਇਆ। ਤਾਂ ਜਦੋਂ ਇੱਦਾਂ ਹੁੰਦੀ ਹੈ ਤਾਂ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਹੁਣ ਸਤਿਗੁਰੂ ਦੀ ਸੇਵਾ ਕੀ ਹੈ? ਹੁਣ ਮੰਨ ਲਓ ਆਪਾਂ ਨੇ ਸਤਿਗੁਰਾਂ ਦੀ ਸੇਵਾ ਕਰਨੀ ਹੈ, ਪਰਮਾਤਮਾ ਨੂੰ ਕਹਿੰਦੇ ਸਤਿਗੁਰੂ ਨੂੰ ਕਿਵੇਂ ਸੇਵਾ ਹੋ ਸਕਦੀ ਹੈ? ਜਿਹੜਾ ਕੋਈ ਭੁੱਖਾ ਹੈ ਅਤੇ ਉਹਨੂੰ ਕੋਈ ਕਿਸੇ ਪ੍ਰਕਾਰ ਦਾ ਵੀ ਮੰਨ ਲਓ ਨੇ ਉੱਥੇ ਤੂੰ ਹੈਲਪ ਮਦਦ ਕਰ ਦਿੱਤੀ ਉਹਦੀ, ਤਾਂ ਇਹ ਵੀ ਸਤਿਗੁਰ ਦੀ ਖਿਦਮਤ ਹੈ। ਜਿਵੇਂ ਵੀ ਤੈਨੂੰ ਲੱਗਦਾ ਨਾ ਸਕੂਨ ਮਿਲੇ ਜਿੱਥੇ ਵੀ, ਤਾਂ ਕਰ ਦਿੱਤੀ ਹੈ, ਤਾਂ ਸਤਿਗੁਰੂ ਕਹਿੰਦੇ ਨੇ ਉਹ ਪਰਮਾਤਮਾ ਦੀ ਸੇਵਾ ਸਫਲ ਹੈ। ਅਤੇ ਸਫਲ ਸਤਿਗੁਰੂ ਕਹਿੰਦੇ ਨੇ ਤੂੰ ਕੁਝ ਪੈਸਿਆਂ ਦੇ ਨਾਲ, ਕੁਝ ਮਾਇਆ ਦੇ ਨਾਲ ਕਿਸੇ ਦੀ ਹੈਲਪ ਕੀਤੀ ਹੈ, ਰੱਬ ਨੇ ਤੇਰੀ ਮਨ ਦੀਆਂ ਸਭੇ ਪੂਰੀਆਂ ਕੀਤੀਆਂ। ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਕਿਉਂਕਿ ਸੇਵਾ ਉਦੋਂ ਹੁੰਦੀ ਹੈ, ਖਿਦਮਤ ਉਦੋਂ ਹੁੰਦੀ ਹੈ, ਉਹ ਵੀ ਟਹਿਲ, ਉਹ ਵੀ ਸ਼ਿੱਦਤ ਦੇ ਨਾਲ, ਤਾਂ ਜਦੋਂ ਆਪਣੇ ਆਪ ਨੂੰ ਮਿਟਾ ਕੇ ਕਰਦਾ ਹੈ। ਕਿ ਜਿਹੜੀ ਥਾਂ ਤੇ ਰੱਬ ਨੇ ਮੈਨੂੰ ਦਿੱਤਾ ਕਿ ਮੈਨੂੰ ਮੰਗਣ ਵਾਲਾ ਨਹੀਂ ਬਣਾਇਆ, ਰੱਬ ਨੇ ਮੈਨੂੰ ਰਾਜਾ ਬਣਾਇਆ, ਮੈਂ ਦੇ ਰਿਹਾ, ਇਹ ਰੱਬ ਦੀ ਬਹੁਤ ਵੱਡੀ ਰਹਿਮਤ ਹੈ। ਤਾਂ ਜੇ ਕਿਸੇ ਦੇ ਦੁੱਖ ਦਰਦ ਐਦਾਂ ਮਹਿਸੂਸ ਕਰਨ ਲੱਗ ਜੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤੁਹਾਡੀ ਧਰਮਸ਼ਾਲਾ ਇਹ ਸੱਚਖੰਡ ਬਣ ਸਕਦੀ ਹੈ। ਹੁਣ ਸੱਚਖੰਡ ਦੇ ਵਿੱਚ ਜਿਹੜਾ ਜਾਂਦਾ ਉਹਨੂੰ ਸੱਚਖੰਡ ਹੀ ਕਿਹਾ ਜਾਂਦਾ। ਹੁਣ ਤੁਸੀਂ ਸੱਚਖੰਡ ਦੇ ਵਿੱਚ ਸਵੇਰੇ ਆਏ, ਦੁਪਹਿਰੇ, ਜਦੋਂ ਵੀ ਤੁਸੀਂ ਆਇਆ ਕਰੋਗੇ, ਸੱਚਖੰਡ ਦੇ ਵਿੱਚ ਇੱਦਾਂ ਮਹਿਸੂਸ ਕਰਿਆ ਕਰੋਗੇ ਕਿ ਅਸੀਂ ਰੱਬ ਦੀ ਗੋਦ ਦੇ ਵਿੱਚ ਬੈਠੇ ਹਾਂ। ਜ਼ਰੂਰੀ ਹੈ ਕਰਮ ਸੁਧਾਰੋ ਆਪਣੇ, ਸੋਚ ਵਿਚਾਰ ਆਪਣੀ ਸੁਧਾਰੋ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਅਤੇ ਉਸ ਤੋਂ ਬਾਅਦ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅੱਗੇ ਨੂੰ ਚਾਲੇ ਪਾਏ ਨੇ। ਬਾਕੀ ਦਾ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।